ਇਹਨੇ ਨਹੀਂ ਚੱਕੇ ਹੋਣੇ ਪੈਸੇ, ਜੇ ਇਹਨੇ ਚੱਕੇ ਹੁੰਦੇ ਨਾ ਤਾਂ ਦੱਸ ਦਿੰਦਾ।
ਉਹ ਫੇਰ ਕਰਨ ਲੱਗ ਗਈ ਤੂੰ ਇਹਦੀ ਵਕਾਲਤ, ਚੁੱਪ ਕਰ ਜਾ ਇੱਥੇ ਹੀ।
ਕੰਮ ਹਜੇ ਤਾਂ ਮੰਦਾ ਜਿਹਾ ਹੀ ਹੈ।
ਧੀਏ, ਇਹਦੇ ਕੰਮ 'ਚ ਤਾਂ ਹਮੇਸ਼ਾ ਮੰਦਾ ਹੀ ਰਹਿੰਦਾ, ਤੇਜ਼ੀ ਤਾਂ ਕਦੇ ਆਈ ਹੋਈ ਨਹੀਂ।
ਉਹ ਇਹਦਾ ਕੰਮ ਨਹੀਂ ਚੱਲਦਾ, ਇਹਦਾ ਕੰਮ ਤਾਂ ਠੰਡਾ ਹੀ ਰਹੂਗਾ।
ਵੀਰੇ ਨਾਲ ਗੱਲ ਕਰ ਲੂੰ, ਮੈਨੂੰ ਥੋੜੇ ਜਿਹੇ ਉਹ ਤੋਂ ਪੈਸੇ ਹੀ ਦਵਾ ਦੋ।
ਆਪਣੇ ਪੈਸਿਆਂ ਦਾ ਖਰੀਦ ਪਲਾਟ, ਇੱਕ ਛੱਡ 10 ਖਰੀਦ ਲਾ।
ਕੀ ਮੰਮੀ ਜੀ, ਆਪਦੀ ਵਾਰ ਤੇ ਤਾਂ ਸੁਣ ਨਹੀਂ ਹੁੰਦਾ, ਹੁਣ ਮਿਰਚਾਂ ਲੱਗੀਆਂ।
ਅੱਜ ਤਾਂ ਮੈਂ ਵੀ ਨਹੀਂ ਚੁੱਪ ਹੁੰਦੀ, ਜਦ ਗੱਲ ਸਾਡੀ ਜੇਬ ਕੱਟਣ ਦੀ ਹੋਵੇ ਨਾ, ਫੇਰ ਤਾਂ ਕਦੇ ਵੀ ਨਹੀਂ।
ਭਾਬੀ, ਭਰਾਵਾਂ ਭਰਾਵਾਂ ਦੀ ਗੱਲ ਐ, ਤੂੰ ਨਾ ਵਿੱਚ ਬੋਲਿਆ ਕਰ।
ਆਏ ਕਰ ਫਿਰ, ਜੇ ਤੂੰ ਪ੍ਰਾਪਰਟੀ ਖਰੀਦਣੀ ਹੈ ਨਾ, ਤੂੰ ਆਪਣੇ ਘਰ ਵਾਲੀ ਨੂੰ ਕਹਿ, ਉਹ ਲੈ ਕੇ ਆਊ ਪੇਕਿਆਂ ਤੋਂ ਪੈਸੇ।
ਮੰਮੀ, ਫਿਰ ਉਹਨਾਂ ਤੋਂ ਨਹੀਂ ਆਪਾਂ ਨੂੰ ਕੁਝ ਮਿਲਦਾ।
ਕਿਉਂ ਨਹੀਂ ਮਿਲਣਾ? ਉਹ ਤਿੰਨ ਭੈਣ ਭਰਾ ਨੇ, ਮੰਗ ਲਾ ਆਪਣਾ ਹਿੱਸਾ, ਹੋ ਜੂ ਤੇਰੇ ਪੈਸਿਆਂ ਦਾ ਇੰਤਜ਼ਾਮ।
ਕੀ ਹੋ ਗਿਆ ਜੀ? ਕੋਈ ਗੱਲ ਹੋਈ ਆ? ਟੈਨਸ਼ਨ 'ਚ ਲੱਗ ਰਹੇ ਹੋ। ਨਾਲੇ ਬਾਹਰੋਂ ਬੜੀ ਉੱਚੀ ਉੱਚੀ ਬੋਲਣ ਦੀ ਆਵਾਜ਼ਾਂ ਆ ਰਹੀਆਂ ਸੀ, ਕੀ ਹੋ ਗਿਆ ਜੀ?
ਜੇ ਸੁਣੀ ਲਿਆ ਸੀ, ਫਿਰ ਆ ਕੇ ਦੇਖ ਵੀ ਲੈਂਦੀ ਵੀ ਕਿਉਂ ਇੰਨੀ ਉੱਚੀ ਉੱਚੀ ਆਵਾਜ਼ਾਂ ਆ ਰਹੀਆਂ ਨੇ।
ਜੀ, ਮੈਂ ਨਾ ਆਪਣੀ ਧੀ ਨੂੰ ਸਮਾ ਕੇ ਹਟੀ ਸੀ, ਫਿਰ ਮੈਂ ਉਸ ਤੋਂ ਬਾਅਦ ਕਮਰਾ ਸਾਫ਼ ਕਰਨ ਲੱਗ ਗਈ।
ਤੈਨੂੰ ਤਾਂ ਬਸ ਆਪਦੇ ਕੰਮਾਂ ਦੀ ਪਈ ਰਹਿੰਦੀ ਐ, ਤੈਨੂੰ ਇਸ ਤੋਂ ਸਿਵਾ ਕੋਈ ਹੋਰ ਕੰਮ ਹੈਗਾ? ਤੇਰੇ ਭਾ ਦਾ ਤਾਂ ਕੋਈ ਜੀਵੇ ਚਾਹੇ ਦੀ ਕੋਈ ਮਰੇ।
ਐਂ ਕਿਉਂ ਕਹਿੰਦੇ ਹੋ ਜੀ? ਮੈਨੂੰ ਨਾ ਸਭ ਦੀ ਫਿਕਰ ਆ।
ਉਹ ਤੈਨੂੰ ਕਿਸੇ ਦੀ ਫਿਕਰ ਨਹੀਂ, ਤੂੰ ਤਾਂ ਸਿਰਫ ਆਪਣਾ ਸੋਚਦੀ ਐ ਤੇ ਆਪਦੀ ਧੀ ਦਾ।
ਜੀ, ਗੱਲ ਕੀ ਹੋਈ ਆ? ਹੁਣ ਦੱਸ ਵੀ ਦੇਵੋ। ਕਿਉਂ ਐਵੇਂ ਆਪਣੀ ਵਾਧੂ ਦੀ ਤੁਸੀਂ ਟੈਨਸ਼ਨ ਵਧਾ ਰੱਖੀ ਆ?
ਦੇਖ ਸ਼ੈਲੀ, ਮੈਂ ਨਾ ਇੱਕ ਪਲਾਟ ਖਰੀਦਣਾ ਤੇ ਉਹ ਖਰੀਦਣ ਲਈ ਮੈਨੂੰ ਪੈਸੇ ਚਾਹੀਦੇ ਨੇ। ਉਹ ਹੁਣ ਨੀਵੀਂ ਕਿਉਂ ਪਾ ਲਈ? ਮੁਸੀਬਤ ਚ ਆ ਮੈਂ, ਹੁਣ ਤੂੰ ਮੇਰੀ ਮਦਦ ਵੀ ਨਹੀਂ ਕਰੇਂਗੀ?
ਮੈਂ ਕਿਵੇਂ ਤੁਹਾਡੀ ਮਦਦ ਕਰ ਸਕਦੀ ਹਾਂ ਜੀ?
ਸ਼ੈਲੀ, ਪਹਿਲਾਂ ਗੱਲ ਤੂੰ ਮੇਰੀ ਧਿਆਨ ਨਾਲ ਤਾਂ ਸੁਣ।
ਜਿਹੜਾ ਮੈਂ ਪਲਾਟ ਦੇਖਿਆ ਨਾ, ਉਹ ਇੰਨੀ ਵਧੀਆ ਜਗ੍ਹਾ ਤੇ ਹੈ ਨਾ, ਐਂ ਸਮਝ ਲੈ ਜੇ ਆਪਾਂ ਇੱਕ ਵਾਰ ਉਹ ਖਰੀਦ ਲਈਏ, ਆਪਣੀ ਸਾਰੀ ਉਮਰ ਦੇ ਬਾਰੇ ਨਿਆਰੇ ਨੇ, ਆਪਣੀ ਰੋਟੀ ਪਾਣੀ ਦਾ ਹੱਲ ਹੋ ਜਾਣਾ ਹੈ। ਓਏ ਆਪਾਂ 10 ਸਾਲ ਅੱਗੇ ਹੋ ਜਾਂਗੇ, ਨਾਲੇ ਆਪਣੇ ਜਵਾਕਾਂ ਨੂੰ ਕੋਈ ਔਖ ਨਹੀਂ ਆਊਗੀ, ਸੌਖੇ ਹੋ ਜਾਂਗੇ ਸੌਖੇ। ਸੋਚ ਤੂੰ ਬਸ ਯਾਰ, ਮੈਨੂੰ ਨਾ ਤੇਰੀ ਥੋੜ੍ਹੀ ਜਿਹੀ ਮਦਦ ਦੀ ਲੋੜ ਹੈ। ਜੋ ਮੈਂ ਕਹੂੰਗਾ ਉਹ ਤੂੰ ਮੰਨੇਗੀ?
ਜੀ ਪਰ ਮੈਂ ਕਿੱਦਾਂ ਮਦਦ?
ਉਹ ਵੀ ਦੱਸਦਾ, ਪਰ ਵਾਅਦਾ ਕਰ, ਜਿਹੜਾ ਮੈਂ ਕਹੂੰਗਾ ਨਾ ਉਹ ਤੂੰ ਮੰਨੇਗੀ। ਬੋਲ, ਮੰਨੇਗੀ ਨਾ?
ਹਾਂਜੀ।
ਦੇਖ, ਪੈਸੇ ਤਾਂ ਮੈਂ ਆਪਦੇ ਭਰਾ ਤੋਂ ਵੀ ਮੰਗ ਲੈਂਦਾ, ਪਰ ਤੈਨੂੰ ਮੇਰੀ ਭਾਬੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ, ਭੋਰਾ ਵਧੀਆ ਨਹੀਂ ਹੈਗਾ। ਫਿਰ ਮੈਂ ਵੀ ਬਹੁਤ ਸੋਚਿਆ ਵੀ ਪੈਸਿਆਂ ਦਾ ਜੁਗਾੜ ਕਿਸੇ ਇਹੀ ਜਿਹੀ ਜਗ੍ਹਾ ਤੋਂ ਕਰਿਆ ਜਾਵੇ ਵੀ ਵਾਪਸ ਕਰਨ ਦਾ ਝੰਜਟ ਹੀ ਖਤਮ ਹੋ ਜੇ।
ਮੈਨੂੰ ਜੀ ਤੁਹਾਡੀ ਕੋਈ ਵੀ ਗੱਲ ਸਮਝ ਨਹੀਂ ਆ ਰਹੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਉਹ ਮੈਂ ਸਮਝਾਉਣਾ, ਤੈਨੂੰ ਸਮਝਾਉਣ ਲਈ ਤਾਂ ਬੈਠਾ। ਮੈਂ ਐਂ ਕਹਿਣਾ, ਤੂੰ ਨਾ ਆਪਦਾ ਬਣਦਾ ਹਿੱਸਾ ਆਪਣੇ ਪੇਕਿਆਂ ਤੋਂ ਲੈ ਆ।
ਕਿਹੜਾ ਜੀ, ਕਿਹੜੇ ਹਿੱਸੇ ਦੀ ਗੱਲ ਕਰ ਰਹੇ ਹੋ ਤੁਸੀਂ?
ਕਿਹੜਾ ਕੀ, ਪੇਕਿਆਂ ਦੇ ਵਿੱਚ ਕੁੜੀਆਂ ਦਾ ਵੀ ਬਰਾਬਰ ਦਾ ਹਿੱਸਾ ਹੁੰਦਾ।
ਜੀ ਆ ਕੀ ਕਹਿ ਰਹੇ ਹੋ ਤੁਸੀਂ? ਤੁਹਾਨੂੰ ਮੇਰੇ ਭਰਾ ਬਾਰੇ ਵੀ ਤਾਂ ਪਤਾ ਹੀ ਆ।
ਉਹ ਪਤਾ ਹੈ ਮੈਨੂੰ ਤੇਰੇ ਭਰਾ ਦਾ, ਇੱਕ ਨੰਬਰ ਦਾ ਨਸ਼ੇੜੀ ਹੈ। ਉਹ ਵੀ ਤਾਂ ਉਹ ਘਰ ਦੀਆਂ ਚੀਜ਼ਾਂ ਵੇਚ-ਵੇਚ ਕੇ ਹੀ ਨਸ਼ੇ ਕਰਦਾ ਹੈ। ਅੱਧਾ ਘਰ ਤਾਂ ਉਹਨੇ ਵੇਚ ਛੱਡਿਆ। ਨਾਲੇ ਤੈਨੂੰ ਵੀ ਤਾਂ ਪਤਾ ਹੈ, ਜਿੱਦਣ ਦਾ ਤੇਰਾ ਵਿਆਹ ਹੋਇਆ ਇੱਕ ਵਾਰ ਵੀ ਆ ਕੇ ਖੜਿਆ ਉਰੇ? ਕਿਸੇ ਨਾਲ ਨਹੀਂ ਵਰਤਦਾ ਉਹ।
ਇਹੀ ਤਾਂ ਮੇਰੇ ਭਰਾ ਦੇ ਵਿੱਚ ਕਮੀ ਆ। ਉਹ ਜੇ ਮੇਰਾ ਭਰਾ ਆਪਣੀਆਂ ਭੈਣਾਂ ਦੇ ਨਾਲ ਖੜੇ ਨਾ, ਉਹਨਾਂ ਦਾ ਸਾਥ ਦੇਵੇ, ਤਾਂ ਮਜਾਲ ਆ ਕੋਈ ਸਾਨੂੰ ਕੁਝ ਕਹਿ ਵੀ ਦੇਵੇ।
ਉਹ ਬਾਹਲਾ ਨਾ ਭੌਂਕ, ਜੋ ਤੈਨੂੰ ਕਿਹਾ ਨਾ ਚੁੱਪ ਕਰਕੇ ਕਰ ਉਹ ਜਾ ਕੇ।
ਇਹ ਤੁਹਾਨੂੰ ਵੀ ਪਤਾ ਨਾ ਵੀ ਜਿਹੜਾ ਕੁਝ ਤੁਸੀਂ ਮੈਨੂੰ ਕਰਨ ਨੂੰ ਕਹਿ ਰਹੇ ਹੋ, ਉਹ ਕਦੇ ਹੋ ਹੀ ਨਹੀਂ ਸਕਦਾ। ਲਾਲਚ ਦੀ ਵੀ ਨਾ ਜੀ ਕੋਈ ਹੱਦ ਹੁੰਦੀ ਆ। ਕਿਸੇ ਦੀ ਮਜਬੂਰੀ ਦਾ ਨਾ ਨਜਾਇਜ਼ ਫਾਇਦਾ ਨਹੀਂ ਚੁੱਕਣਾ ਚਾਹੀਦਾ।
ਆਪਣਾ ਹੱਕ ਮੰਗਣਾ ਨਾ ਕੋਈ ਗਲਤ ਗੱਲ ਨਹੀਂ।
ਤੇਰੇ ਇਹੀ ਹੱਕ ਨਾ ਤੁਸੀਂ ਆਪਣੀ ਮਾਂ ਤੋਂ ਮੰਗੋ, ਆਪਣੇ ਭਰਾ ਤੋਂ ਮੰਗੋ।
ਕਿਉਂਕਿ ਮੈਂ ਆਪਣੇ ਮਾਪਿਆਂ ਤੋਂ ਕੁਝ ਨਹੀਂ ਮੰਗਣਾ। ਉਹ ਤਾਂ ਪਹਿਲਾਂ ਹੀ ਆਪਣੇ ਪੁੱਤ ਕੰਨਿਓ ਬਹੁਤ ਦੁਖੀ ਨੇ।
ਸਿਆਪਾ! ਮੇਰੀ ਤਾਂ ਕਿਸੇ ਨੂੰ ਕੋਈ ਪਰਵਾਹ ਨਹੀਂ ਵੀ ਮੈਂ ਕੀ ਚਾਹਣਾ ਕੀ ਨਹੀਂ, ਸਭ ਨੂੰ ਆਪੋ ਆਪਣਾ ਦਿਖ ਰਿਹਾ ਹੈ।
ਜੀ, ਪਰ ਤੁਸੀਂ ਵੀ ਤਾਂ ਸਮਝੋ ਨਾ, ਤੁਹਾਨੂੰ ਸਭ ਕੁਝ ਦਿਖਦਾ, ਫਿਰ ਵੀ ਦੇਖ ਕੇ ਤੁਸੀਂ ਅਣਜਾਣ ਬਣ ਰਹੇ ਹੋ। ਉਹ ਜਿਹੜੀ ਚੀਜ਼ ਹੋ ਹੀ ਨਹੀਂ ਸਕਦੀ, ਮੈਂ ਉਹਨੂੰ ਕਿਵੇਂ ਕਰਾਂ?
ਉਹਦਾ ਮੈਨੂੰ ਨਹੀਂ ਪਤਾ। ਮੇਰੀ ਇੱਕ ਗੱਲ ਨਾ ਕੰਨ ਖੋਲ ਕੇ ਸੁਣ ਲਾ, ਜੇ ਤਾਂ ਤੂੰ ਮੇਰੀ ਗੱਲ ਮੰਨ ਲੇਂਗੀ ਫੇਰ ਤਾਂ ਤੇਰੇ ਵਾਸਤੇ ਠੀਕ ਹੈ, ਨਹੀਂ ਅੱਜ ਤੋਂ ਬਾਅਦ ਤੂੰ ਆਪਦੇ ਪੇਕੇ ਨਹੀਂ ਜਾਏਂਗੀ। ਹਾਂ, ਜੇ ਜਾਣਾ ਚਾਹਣੀ ਹੈ ਫਿਰ ਚੁੱਪ ਕਰਕੇ ਨਾ ਆਪਦੇ ਪੇਕਿਆਂ ਤੋਂ ਹਿੱਸਾ ਮੰਗ ਲੈ ਆਪਦਾ, ਨਾਲੇ ਤੂੰ ਸਿਖਾ ਲਈ ਨਾਲੇ ਮੈਂ ਸਿਖਾ ਲਾ।
ਕਿਸੇ ਨੇ ਸੱਚ ਹੀ ਕਿਹਾ, ਜੇ ਭਰਾਵਾਂ ਦਾ ਸਿਰ ਤੇ ਹੱਥ ਹੋਵੇ ਨਾ ਤਾਂ ਕੋਈ ਵੀ ਭੈਣਾਂ ਨੂੰ ਕੁਝ ਨਹੀਂ ਕਹਿ ਸਕਦਾ, ਪਰ ਜੇ ਭਰਾ ਹੀ
ਜੇ ਤੈਂ ਮੇਰੇ ਤੋਂ ਬਿਨਾਂ ਪੁੱਛੇ ਜਿੰਦਾ ਖੋਲਿਆ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ।
ਠੀਕ ਆ ਜੀ, ਨਹੀਂ ਖੋਲਦੀ, ਪਰ ਨਾ ਜੱਸੀ ਮੰਨਦਾ ਨਹੀਂ ਹੈਗਾ। ਉਹ ਕਹਿੰਦਾ ਮੈਂ ਨਹੀਂ ਜਾਣਾ ਨਸ਼ੇ ਛਡਾਊ ਕੇਂਦਰ।
ਅੱਛਾ, ਜੇ ਉਹਨੇ ਕਹਿਤਾ ਜਾਣਾ ਨਹੀਂ ਤਾਂ ਤੂੰ ਮੰਨ ਲਿਆ? ਨਾਲੇ ਮੈਂ ਆਪਣੀ ਔਲਾਦ ਦਾ ਦੁਸ਼ਮਣ ਨਹੀਂ ਹੈਗਾ, ਉਹਦਾ ਮੈਂ ਭਲਾ ਹੀ ਚਾਹੁੰਦਾ। ਜੇ 6 ਮਹੀਨੇ ਉਹ ਲਾ ਕੇ ਆਊਗਾ ਤਾਂ ਉਹ ਉੱਥੋਂ ਸੁਧਰ ਕੇ ਹੀ ਆਊਗਾ।
ਉਹ ਤਾਂ ਠੀਕ ਆ ਜੀ, ਪਰ ਮੇਰੇ ਕੋਲ ਨਾ ਇੱਕ ਜੱਸੀ ਨੂੰ ਸੁਧਾਰਨ ਦਾ ਤਰੀਕਾ ਹੈਗਾ।
ਹੋਰ ਤਰੀਕਾ? ਉਹ ਕੀ?
ਜੀ, ਉਹ ਵੀ ਦੱਸ ਦਿੰਨੀ ਆ। ਪਹਿਲਾਂ ਨਾ ਤੁਸੀਂ ਆ ਜਾਓ, ਆਰਾਮ ਨਾਲ ਬੈਠੋ ਤਾਂ ਸ਼ਾਂਤੀ ਨਾਲ ਨਾ ਮੇਰੀ ਗੱਲ ਸੁਣੋ।
ਹਾਂ ਦੱਸ, ਕੀ ਗੱਲ ਆ?
ਜੀ, ਮੇਰੀ ਗੱਲ ਨੂੰ ਨਾ ਹੋਰ ਪਾਸੇ ਨਾ ਲੈ ਕੇ ਜਾਇਓ। ਮੈਂ ਇਹ ਕਹਿੰਦੀ ਸੀ ਵੀ ਆਪਾਂ ਉਹਦਾ ਵਿਆਹ ਕਰ ਦਿੰਨੇ ਆ, ਜਦੋਂ ਉਹਦੇ ਸਿਰ ਤੇ ਜ਼ਿੰਮੇਵਾਰੀਆਂ ਪੈਣਗੀਆਂ ਨਾ, ਉਹ ਆਪੇ ਸੁਧਰ ਜਾਊਗਾ।
ਉਹ ਅਕਲ ਨੂੰ ਹੱਥ ਮਾਰ, ਤੈਨੂੰ ਪਤਾ ਤੂੰ ਕੀ ਬੋਲ ਰਹੀ ਆ?
ਤੈਨੂੰ ਤੇਰੇ ਪੁੱਤ ਦਾ ਪਤਾ ਵੀ ਆਪਣਾ ਪੁੱਤ ਨਸ਼ੇੜੀ ਆ, ਆਪਾਂ ਕਿਉਂ ਕਿਸੇ ਧੀ ਦੀ ਜ਼ਿੰਦਗੀ ਖਰਾਬ ਕਰੀਏ?
ਐ ਕਿਵੇਂ ਜ਼ਿੰਦਗੀ ਖਰਾਬ ਹੋ ਜੂਗੀ? ਮੈਂ ਬਥੇਰੇ ਮੁੰਡੇ ਦੇਖੇ ਨੇ ਜਿਨ੍ਹਾਂ ਦੀ ਜ਼ਿੰਦਗੀ ਸੁਧਰ ਗਈ। ਉਹ ਆਪਣੇ ਉਹ ਪਾਲੇ ਕਾ ਮੁੰਡਾ ਹੀ ਦੇਖ ਲਾ, ਉਹ ਵੀ ਤਾਂ ਸੁਧਰ ਹੀ ਗਿਆ।
ਨਾ ਨਾ ਨਾ, ਇਹ ਤੇਰੀ ਗਲਤ ਫਹਿਮੀ ਆ। ਉਹ ਵਿਆਹ ਤੋਂ ਬਾਅਦ ਹੋਰ ਵਿਗੜ ਗਿਆ। ਨਾਲੇ ਉਹ ਕੁੜੀ ਰੋਂਦੀ ਆ ਜਿਹੜੀ ਵਿਆਹ ਕੇ ਆਈ ਆ, ਨਾਲੇ ਉਹਦੇ ਮਾਪੇ ਰੋਂਦੇ ਨੇ। ਨਾ ਤਾਂ ਪਾਲੇ ਦਾ ਮੁੰਡਾ ਆਪਣੇ ਘਰ ਵਾਲੀ ਨੂੰ ਖਰਚਾ ਦਿੰਦਾ, ਨਾ ਉਹ ਆਪਦੇ ਬੱਚਿਆਂ ਬਾਰੇ ਸੋਚਦਾ। ਨਾ ਹੁਣ ਤੂੰ ਕੀ ਚਾਹੁੰਦੀ ਆ, ਜੱਸੀ ਦਾ ਵਿਆਹ ਕਰਕੇ ਆਪਾਂ ਵੀ ਪਾਪ ਖੱਟੀਏ, ਕਿਸੇ ਦੀ ਧੀ ਦੀਆਂ ਬਦਦੁਆਵਾਂ ਲਈਏ?
ਜੀ ਜੇ ਪਾਲੇ ਦਾ ਮੁੰਡਾ ਨਹੀਂ ਸੁਧਰਿਆ, ਇਹਦਾ ਮਤਲਬ ਇਹ ਥੋੜੀ ਆ ਵੀ ਆਪਣਾ ਨਹੀਂ ਸੁਧਰੂਗਾ। ਤੁਸੀਂ ਇੱਕ ਵਾਰੀ ਸੋਚ ਕੇ ਤਾਂ ਦੇਖੋ।
ਤੇਰਾ ਦਿਮਾਗ ਖਰਾਬ ਹੋ ਗਿਆ ਲੱਗਦਾ ਮੈਨੂੰ, ਬਾਰ-ਬਾਰ ਤੂੰ ਇੱਕੋ ਹੀ ਗੱਲ ਕਹੀ ਜਾਂਦੀ ਆ। ਹੁਣ ਤੂੰ ਮੇਰੀ ਵੀ ਗੱਲ ਧਿਆਨ ਨਾਲ ਸੁਣ ਲਾ, ਜਦ ਤੱਕ ਆਪਣਾ ਮੁੰਡਾ ਸੁਧਰਦਾ ਨਹੀਂ ਉਦੋਂ ਤੱਕ ਤੂੰ ਉਹਦੇ ਵਿਆਹ ਨੂੰ ਵੀ ਭੁੱਲ ਜਾ, ਕਿਉਂਕਿ ਮੈਂ ਕਿਸੇ ਦੀ ਧੀ ਨੂੰ ਰੋਂਦੇ ਹੋਏ ਨਹੀਂ ਦੇਖ ਸਕਦਾ।
ਰੱਜੀ, ਚੁੱਪ ਕਰਾ ਤੇਰੀ ਵੱਡੀ ਭੈਣ ਨੂੰ, ਮੈਥੋਂ ਰੋਂਦੀ ਦੇਖੀ ਨਹੀਂ ਜਾਂਦੀ।
ਚੁੱਪ ਕਰ ਜਾ ਭੈਣੇ, ਕਿਉਂ ਰੋ ਰੋ ਆਪਣਾ ਬੁਰਾ ਹਾਲ ਕਰਿਆ।
ਰੋਵਾਂ ਨਾ ਤਾਂ ਹੋਰ ਕੀ ਕਰਾਂ, ਹੌਲ ਪੈਂਦੇ ਨੇ ਮੇਰੇ ਹੌਲ, ਜਦੋਂ ਮੈਨੂੰ ਆਪਣੇ ਘਰ ਵਾਲੇ ਦੀ ਕਮਾਈ ਦੀ ਲੁੱਟ ਪੈਂਦੀ ਦਿੰਦੀ ਐ।
ਐ ਤਾਂ ਕਿਵੇਂ ਕੋਈ ਲੁੱਟ ਪਾਊਗਾ, ਅਸੀਂ ਤੇਰੇ ਨਾਲ ਖੜੇ ਆ ਨਾਲ, ਹਨਾ ਜੀ?
ਹਾਂ ਹਾਂ ਹਾਂ, ਨਾਲ ਖੜਾ ਜੀ ਤੁਹਾਡੇ ਨਾਲ।
ਬਸ ਇੱਕ ਤੁਸੀਂ ਤਾਂ ਹੈਗੇ ਹੋ ਜਿਨ੍ਹਾਂ ਤੇ ਮੈਨੂੰ ਰੱਬ ਜਿੰਨਾ ਭਰੋਸਾ ਹੈ। ਤਾਂ ਹੀ ਤਾਂ ਮੈਂ ਤੁਹਾਨੂੰ ਫੋਨ ਕਰਕੇ ਬੁਲਾਇਆ ਕਿ ਇਸ ਜੇਲ੍ਹ ਚੋਂ ਆ ਕੇ ਮੈਨੂੰ ਲੈ ਜਾਓ, ਮੇਰਾ ਨਹੀਂ ਹੁਣ ਇੱਥੇ ਦਿਲ ਲੱਗਦਾ।
ਇਹ ਵੀ ਕੋਈ ਕਹਿਣ ਵਾਲੀ ਗੱਲ ਹੈ? ਤੁਹਾਡਾ ਉਹ ਵੀ ਆਪਣਾ ਘਰ ਹੈ, ਚਲੋ ਸਾਡੇ ਨਾਲ।
ਉਹ ਭਾਈ, ਫੇਰ ਤੁਸੀਂ ਕਹੋਗੇ ਸੱਸ ਬੋਲਦੀ ਐ, ਸੋਡਾ ਘਰ ਇਹਦਾ ਘਰ ਕਿਵੇਂ ਹੋ ਗਿਆ? ਇਹਦਾ ਘਰ ਇਹ ਹੈ, ਇਹੀ ਰਹੂਗਾ।
ਓ ਭਾਬੀ, ਤੈਨੂੰ ਭੋਰਾ ਸ਼ਰਮ ਨਹੀਂ ਹੈਗੀ? ਆਪਣੇ ਘਰ ਦੀਆਂ ਗੱਲਾਂ ਆਪਣੇ ਆਪਣੇ ਭੈਣ ਭਣੋਈਏ ਨੂੰ ਦੱਸਤੀਆਂ।
ਮੈਂ ਤਾਂ ਦੱਸੂਗੀ, ਮੇਰੀ ਕਿਹੜੇ ਇਸ ਘਰ 'ਚ ਕੋਈ ਸੁਣਦਾ, ਇਹ ਤਾਂ ਮੇਰੇ ਆਪਣੇ ਨੇ।
ਹਾਂ, ਲੱਗ ਰਿਹਾ ਪਤਾ ਤੇਰੇ ਆਪਣਿਆਂ ਦਾ, ਕਿਵੇਂ ਸਾਡੇ ਖਿਲਾਫ ਤੇਰੇ ਕੰਨ ਭਰ ਰਹੇ ਨੇ।
ਭੈਣੇ, ਅਸੀਂ ਕੋਈ ਕੰਨ ਕੁੰਨ ਨਹੀਂ ਭਰੇ। ਮਾਸੀ ਜੀ, ਤੁਸੀਂ ਆਪ ਹੀ ਦੇਖ ਲਓ, ਸਾਡੀ ਭੈਣ ਇਸ ਘਰ 'ਚ ਖੁਸ਼ ਨਹੀਂ ਹੈਗੀ।
ਉਹ ਛੋਟੀ ਆ ਭੈਣੇ, ਤੂੰ ਰਹਿ ਗਈ ਨਾ ਛੋਟੀ ਦੀ ਛੋਟੀ। ਤੇਰੇ ਨਾ ਸਾਡੇ ਘਰ ਦੀਆਂ ਗੱਲਾਂ ਸਮਝ ਤੋਂ ਬਾਹਰ ਨੇ, ਇਸ ਲਈ ਤੂੰ ਸਾਡੇ ਘਰ ਦੇ ਮਸਲਿਆਂ 'ਚ ਨਾ ਬੋਲੇ ਨਾ ਤਾਂ ਹੀ ਚੰਗਾ ਹੈ।
ਮੰਮੀ ਜੀ, ਭੈਣ ਜੀ ਨੂੰ ਚੁੱਪ ਕਰਾ ਲਓ। ਮੇਰੀ ਭੈਣ ਨੂੰ ਨਾ ਇਹ ਕੁਛ ਬੋਲੇ, ਭਾਵੇਂ ਇਹ ਉਮਰ 'ਚ ਛੋਟੀ ਐ ਪਰ ਹੈ ਬਹੁਤ ਸਮਝਦਾਰ।
ਮੈਨੂੰ ਤਾਂ ਇਹਦੇ 'ਚ ਕੋਈ ਸਮਝਦਾਰੀ ਵਾਲੀ ਗੱਲ ਨਹੀਂ ਲੱਗਦੀ, ਉਲਟਾ ਸੌਖਾ ਤੈਨੂੰ ਭੜਕਾਉਣ ਆਏ ਨੇ।
ਉੱਠ, ਚੱਲ ਚੱਲੀਏ, ਬਥੇਰੀ ਕਰਾ ਲਈ ਬੇਇੱਜ਼ਤੀ।
ਹਾਏ ਮੈਂ ਮਰ ਜਾ, ਰੁਕ ਜਾਓ। ਉਹ ਜਿਹੜੀ ਬੇਇੱਜ਼ਤੀ ਇਹਨਾਂ ਨੇ ਤੁਹਾਡੀ ਕੀਤੀ ਹੈ ਨਾ, ਮੇਰੀ ਤਾਂ ਇਹ ਰੋਜ਼ ਹੀ ਕਰਦੇ ਆ।
ਰੁਕੋ ਜੀ ਰੁਕੋ, ਐ ਨਹੀਂ ਆਪਾਂ ਮੇਰੀ ਭੈਣ ਨੂੰ ਇਕੱਲੀ ਛੱਡ ਕੇ ਜਾ ਸਕਦੇ। ਨਾ ਇਹ ਕੀ ਸੋਚਦੇ ਨੇ, ਜੇ ਜੀਜਾ ਬਾਹਰ ਆ ਮੇਰੀ ਭੈਣ ਕੱਲੀ ਆ? ਨਾ ਨਾ ਨਾ, ਕੱਲੀ ਕੁੱਲੀ ਕੋਈ ਨਹੀਂ, ਅਸੀਂ ਇਹਦੇ ਨਾਲ ਖੜੇ ਆ ਨਾਲ।
ਲੋ ਮੰਮੀ ਜੀ, ਕਰ ਲੋ ਘਿਓ ਨੂੰ ਭਾਂਡਾ। ਭਾਬੀ ਦੀ ਭੈਣ ਤਾਂ ਐਵੇਂ ਕਹਿੰਦੀ ਐ ਜਿਵੇਂ ਆਪਾਂ ਭਾਬੀ ਤੇ ਬਾਹਲੀ ਜ਼ੁਲਮ ਕਰਦੇ ਹੁੰਨੇ ਆ।
ਹੱਦ ਆਈ ਤੁਹਾਡੀ, ਜੇ ਤੁਸੀਂ ਇਹਨਾਂ ਨੂੰ ਕਦੇ ਤੰਗ ਪਰੇਸ਼ਾਨ ਕਰੋ ਹੀ ਨਾ, ਇਹ ਰੋਣ ਹੀ ਨਾ ਹੀ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਨੇ, ਦਿਨੋਂ ਦਿਨ ਲਿੱਸੇ ਹੁੰਦੇ ਜਾਂਦੇ ਨੇ।
ਹੋਰ ਕੀ, ਦੇਖ ਲਓ ਮੇਰੀ ਭੈਣ ਤਾਂ ਮੋਮ ਵਰਗੀ ਨਰਮ ਆ, ਤੁਸੀਂ ਸਾਰੇ।
ਕੀ ਅਸੀਂ ਬੋਲ ਹੁਣ, ਅਸੀਂ ਇਹਨੂੰ ਕੁਛ ਨਹੀਂ ਕਹਿੰਦੇ, ਫੇਰ ਵੀ ਇਹਦਾ ਹਰ ਵੇਲੇ ਮੂੰਹ ਫੁੱਲਿਆ ਰਹਿੰਦਾ ਹੈ।
ਉਹ ਸਹੀ ਕਿਹਾ ਮੰਮੀ ਤੁਸੀਂ, ਭਾਬੀ ਦੀ ਭੈਣ ਕੀ ਆ ਗਈ, ਉਹ ਤੇਰੇ ਲਈ ਅਸੀਂ ਸਾਰੇ ਗਲਤ ਹੋ ਗਏ। ਨਾਲੇ ਉਹ ਛੋਟੀਏ ਭੈਣੇ, ਤੈਨੂੰ ਕਿਸੇ ਗੱਲ ਦਾ ਨਹੀਂ ਪਤਾ। ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਤੂੰ ਸਾਡੇ ਘਰ ਦੀਆਂ ਗੱਲਾਂ ਵਿੱਚ ਨਾ ਬੋਲਿਆ ਕਰ।
ਆ ਦੇਖਿਆ ਭੈਣੇ, ਕੱਲ ਦੀ ਆਈ ਕਿਵੇਂ ਮੇਰੇ ਤੇ ਰੋਬ ਚਲਾਉਣ ਲੱਗੀ ਹੋਈ ਆ। ਮੈਨੂੰ ਨਹੀਂ ਪੁੱਛਦਾ ਇਸ ਘਰ 'ਚ ਕੋਈ।
ਰੋਵੋ ਨਾ ਜੀ, ਤੁਸੀਂ ਰੋਂਦੇ ਸੋਹਣੇ ਨਹੀਂ ਲੱਗਦੇ।
ਨੀ ਜੈ ਖਾਣੀ ਦੀ ਏ ਆ, ਕਿਉਂ ਟਸੂਏ ਜੇ ਬਹਾਈ ਜਾਨੀ ਐ? ਸਿੱਧੀ ਤਰ੍ਹਾਂ ਦੱਸ ਦੇ ਤੈਨੂੰ ਚਾਹੀਦਾ ਕੀ ਆ।
ਦੱਸ ਦੇ ਭੈਣੇ ਆਪਣੀ ਸੱਸ ਨੂੰ ਕੀ ਚਾਹੀਦਾ ਤੈਨੂੰ, ਅਸੀਂ ਤੇਰੇ ਨਾਲ ਆ।
ਤੁਹਾਡਾ ਜੋ ਵੀ ਫੈਸਲਾ ਹੋਊਗਾ ਨਾ, ਘਰ ਦੇ ਸਾਰੇ ਮੈਂਬਰ ਮੰਨਣਗੇ, ਹਨਾ ਮਾਸੀ ਜੀ?
ਵੀਰ ਜੀ, ਜੋ ਵੀ ਦਾ ਕੀ ਮਤਲਬ ਨਾ, ਕੱਲ੍ਹ ਨੂੰ ਭਾਬੀ ਆਪਣਾ ਘਰ ਸਾਰਾ ਨਾਮ ਲਵਾਉਣ ਨੂੰ ਕਹਿ ਦੂਗੀ ਕਿ ਅਸੀਂ ਲਵਾ ਦਾਂਗੇ।
ਜੇ ਨਾਮ ਵੀ ਲੱਗ ਜੂ, ਇਹ ਚ ਗਲਤ ਗੱਲ ਕੀ ਆ? ਇਹ ਘਰ ਮੇਰੇ ਜੀਜੇ ਦੀ ਕਮਾਈ ਨਾਲ ਹੀ ਚੱਲਦਾ।
ਬਿਲਕੁਲ ਸਹੀ ਕਿਹਾ ਭੈਣੇ ਤੂੰ, ਪਰ ਇਹਨਾਂ ਨੂੰ ਮੇਰੇ ਘਰ ਵਾਲੇ ਦੀ ਕਮਾਈ ਦੀ ਭੋਰਾ ਕਦਰ ਨਹੀਂ।
ਹਾਏ ਰੱਬਾ, ਨੀ ਤੂੰ ਹਰ ਵੇਲੇ ਨਾ ਆਪਣੇ ਘਰ ਵਾਲੇ ਦੀ ਕਮਾਈ ਦੇ ਰਾਗ ਜੇ ਨਾ ਗਾਇਆ ਕਰ।
ਤੈਨੂੰ ਇਹ ਹੈ ਨਾ ਵੀ ਰਾਜ ਨੂੰ ਪੈਸੇ ਨਹੀਂ ਦੇਣੇ, ਨਹੀਂ ਮੰਗਦਾ ਉਹ ਤੇਰੇ ਤੋਂ ਪੈਸੇ।
ਹੋਲਾ ਖੁਸ਼ ਹੋਲਾ ਭਾਬੀ, ਆ ਤੇਰੀਆਂ ਆਹੀ ਕਰਤੂਤਾਂ ਕਰਕੇ ਨਾ ਆ ਭਰਾਵਾਂ ਭਰਾਵਾਂ 'ਚ ਫਰਕ ਪੈ ਜਾਣਾ। ਆ ਜਿਵੇਂ ਤੂੰ ਆਪਣੇ ਪੇਕਿਆਂ ਦੇ ਰਿਸ਼ਤੇ ਸਾਂਭੀ ਬੈਠੀ ਆ ਨਾ, ਜੇ ਐਵੇਂ ਹੀ ਸਹੁਰਿਆਂ ਦੇ।
ਉਹ ਨਣਦੇ, ਹੁਣ ਤੂੰ ਭਾਸ਼ਣ ਦੇਣ ਨਾ ਬਹਿ ਜੀ, ਮੈਨੂੰ ਸਾਰੀ ਅਕਲ ਆ ਕਿ ਕਿਹੜੇ ਰਿਸ਼ਤੇ ਕਿਵੇਂ ਸਾਂਭਣੇ ਆ। ਤੇ ਰਹੀ ਰਾਜ ਨੂੰ ਪੈਸੇ ਦੇਣ ਦੀ ਗੱਲ, ਆਪੇ ਕਰੂ ਆਪਣਾ ਇੰਤਜ਼ਾਮ, ਅਸੀਂ ਕਿਸੇ ਦਾ ਠੇਕਾ ਨਹੀਂ ਲਿਆ।
ਕੋਈ ਨਾ, ਰਾਜ ਆਪੇ ਇੰਤਜ਼ਾਮ ਕਰ ਲੂਗਾ। ਤੂੰ ਆਪਦੀ ਭੈਣ ਤੇ ਜੀਜੇ ਨੂੰ ਬਾਹਲੀ ਖੇਚਲਾ ਨਾ ਦਿਆ ਕਰ ਵੀ ਉਹ ਤੇਰੇ ਘਰੇ ਆ ਕੇ ਤੈਨੂੰ ਪੁੱਠੀਆਂ ਸਿੱਧੀਆਂ ਮੱਤਾਂ ਦੇਣ।
ਖੁਸ਼ ਹੈ ਭਾਬੀ ਹੁਣ? ਆ ਚਾਹ ਪਾਣੀ ਪਿਲਾ ਕੇ ਭੇਜੀ ਇਹਨਾਂ ਨੂੰ, ਕਿਉਂਕਿ ਸਾਡੇ ਘਰੋਂ ਕੋਈ ਖਾਲੀ ਨਹੀਂ ਜਾਂਦਾ।
ਇੱਕ ਗੱਲ ਹੋਰ ਬਲਜੀਤ, ਜਦ ਤੱਕ ਮੁੰਡਾ ਬਾਹਰੋਂ ਨਹੀਂ ਆਉਂਦਾ ਨਾ, ਉਦੋਂ ਤੱਕ ਤੂੰ ਇਹ ਘਰ ਨੂੰ ਛੱਡਣ ਦਾ ਸੋਚੀ ਵੀ ਨਾ। ਆ ਜਾ ਕੁੜੇ, ਚੱਲੀਏ ਆਪਾਂ, ਵੱਢ ਲੈਣ ਦੇ ਇਹਨਾਂ ਨੂੰ ਚੁਗਲੀਆਂ।
ਦੇਖਿਆ, ਚਲੀਆਂ ਗਈਆਂ। ਬਾਹਲੀਆਂ ਚੰਟਕਾਂ ਹੁੰਦੀਆਂ ਸੀ ਆਪਣੇ ਆਪ ਨੂੰ।
ਉਹ ਭੈਣੇ, ਕਹਾਈ ਜਾਣ ਦੋ ਚੰਟ, ਆਪਾਂ ਕਿਹੜਾ ਕਿਸੇ ਨਾਲੋਂ ਘੱਟ ਆ।
ਨਾਲੇ ਜੋ ਤੁਸੀਂ ਚਾਹੁੰਦੇ ਸੀ ਉਹੀ ਹੋਇਆ ਨਾ ਜੀ।
ਸਹੀ ਕਹਿ ਰਹੇ ਹੋ ਜੀ ਤੁਸੀਂ, ਸਹੀ।
ਚਲੋ, ਇਸ ਖੁਸ਼ੀ 'ਚ ਨਾ ਹੁਣ ਆਪਾਂ ਗਰਮ-ਗਰਮ ਕੌਫੀ ਪੀਨੇ ਆ।
ਹਾਂਜੀ ਹਾਂਜੀ, ਹੁਣ ਤਾਂ ਬਣਾ ਹੀ ਲਿਓ ਫਿਰ। ਗੱਲ ਸੁਣ ਲੈ ਨਾਲੇ ਮੇਰੀ, ਆਪਣੀ ਭੈਣ ਨਾਲ ਹੁਣ ਗੱਲ ਕਰਕੇ ਚੱਲੀ, ਆਪਾਂ ਇੱਥੋਂ ਖਾਲੀ ਹੱਥ ਨਹੀਂ ਜਾਣਾ।
ਜੀ, ਪਰ ਮੈਂ ਹੁਣ ਗੱਲ ਕਿਵੇਂ ਕਰ ਸਕਦੀ ਆ?
ਮੈਨੂੰ ਨਹੀਂ ਪਤਾ, ਪਰ ਮੈਂ ਹੁਣ ਇੱਥੋਂ ਖਾਲੀ ਹੱਥ ਨਹੀਂ ਜਾਂਦਾ।
ਬੈਠੋ ਜੀ, ਦੇਖਦੀ ਆ ਮੈਂ ਗੱਲ ਕਰਕੇ। ਭੈਣੇ, ਤੇਰੀ ਦਰਾਣੀ ਨਹੀਂ ਕਿਤੇ ਦਿਖਦੀ।
ਨਹੀਂ, ਉਹ ਤਾਂ ਨਾ ਬਸ ਆਪਣੀ ਕੁੜੀ 'ਚ ਹੀ ਲੱਗੀ ਰਹਿੰਦੀ ਐ।
ਅੱਛਾ।
ਕੀ ਹੋ ਗਿਆ? ਕੋਈ ਗੱਲ ਹੈ ਜਿਹੜੀ ਤੂੰ ਮੇਰੇ ਤੋਂ ਲੁਕੋ ਰਹੀ ਆ?
ਭੈਣੇ, ਮੈਂ ਹੁਣ ਤੇਰੇ ਨਾਲ ਕਿਵੇਂ ਗੱਲ ਕਰਾਂ?
ਕਿਵੇਂ ਦਾ ਕੀ ਮਤਲਬ? ਤੂੰ ਬੇਝਿਜਕ ਹੋ ਕੇ ਗੱਲ ਕਰ, ਮੈਂ ਤੇਰੀ ਸਕੀ ਭੈਣ ਆ। ਤੂੰ ਮੇਰੇ ਕੋਲੇ ਗੱਲ ਨਹੀਂ ਕਰੇਂਗੀ, ਹੋਰ ਕਿਹਦੇ ਕੋਲੇ ਗੱਲ ਕਰੇਂਗੀ?
ਹਾਂ, ਇਹ ਵੀ ਗੱਲ ਸਹੀ ਆ। ਭੈਣੇ, ਸਾਨੂੰ ਲੱਖ ਰੁਪਏ ਦੀ ਲੋੜ ਆ। ਜੇ ਨਹੀਂ ਹੈਗੇ ਨਾ, ਕੋਈ ਗੱਲ ਨਹੀਂ, ਅਸੀਂ ਕਿਤੋਂ ਹੋਰ ਇੰਤਜ਼ਾਮ ਕਰ ਲੈਂਦੇ ਹਾਂ।
ਲੈ ਹੈ ਕਮਲੀ, ਹੋਰ ਕਿਤੋਂ ਇੰਤਜ਼ਾਮ ਕਿਉਂ ਕਰਨਾ ਹੈ? ਮੈਂ ਹੈਗੀ ਆ ਨਾ, 1 ਲੱਖ ਛੱਡ ਤੂੰ 2 ਲੈ, ਤੈਨੂੰ ਕੋਈ ਜਵਾਬ ਨਹੀਂ, ਕਿਉਂਕਿ ਤੂੰ ਮੇਰੀ ਆਪਣੀ ਆ, ਮੇਰਾ ਆਪ ਦਾ ਖੂਨ ਆ।
ਉਹ ਓਏ ਹੋਏ, ਨਹੀਂ, ਉਹ ਅੜਕ ਗਿਆ ਏ।
ਉਹ ਭਾਈ, ਫੇਰ ਕਹੋਗੇ ਸੱਸ ਬੋਲਦੀ ਐ ਨਾ, ਤੁਹਾਡਾ ਘਰ ਇਹਦਾ ਕਿਵੇਂ ਹੋ ਗਿਆ?
ਚੱਲ ਬਥੇਰੀ ਕਰਾ ਲਈ ਬੇਇੱਜ਼ਤੀ, ਚੱਲ ਉੱਠ, ਚੱਲ ਚੱਲੀਏ।
ਉਹ ਰੁਕੋ ਜੀਜਾ ਜੀ।
ਉਹ ਭਾਈ, ਫੇਰ ਤੁਸੀਂ ਕਹੋਗੇ ਸੱਸ ਬੋਲਦੀ ਐ। ਇਹ ਵੀ ਤਾਂ ਇਹਦਾ ਘਰ ਇਹ ਹੈ।
ਤੇ ਇਹੀ ਰਹੂ।
1 2 ਐਕਸ਼ਨ।
ਸਮਾਈਲ ਨਾ ਆਵੇ ਹਨਾ, ਇੱਕ ਮਿੰਟ, ਇੱਕ ਮਿੰਟ।
ਗੁੱਸਾ ਚੜਾਈ ਆ।
ਹਾਂ,
ਗੁੱਸਾ ਆਇਆ ਵੀ ਉਹਨੇ ਆਪਣੇ ਭਰਾ ਤੇ ਉਹਨੂੰ ਕੀ ਆ।
1 2 ਐਕਸ਼ਨ।
ਇਹਦਾ ਘਰ ਇਹੀ ਹੈ, ਇਹੀ ਰਹੂਗਾ।
ਹੱਸ ਕੇ ਕੀ ਕਹਿੰਦੇ ਹੋ? ਗੁੱਸੇ 'ਚ ਕਹਿਣਾ, ਇਹਦਾ ਘਰ ਇਹ ਹੈ ਤੇ ਇਹੀ ਰਹੂਗਾ।
ਤੇ ਇਹੀ ਰਹੂ।
ਨੇ ਦੀਏ ਆ ਕੀਟੇ ਸੂਏ ਜੇ ਬਹਾਈ ਜਾਨੀ ਆ।
ਸਿੱਧੀ ਹੋ ਕੇ ਆਏ ਦੱਸ ਤੈਨੂੰ ਚਾਹੀਦਾ ਕੀ ਹੈ? 1 2 ਐਕਸ਼ਨ।
ਚਲੋ ਜੀ, ਚਲੋ, ਲੱਗ ਗਿਆ
ਨੀ ਜੈ ਖਾਣੇ ਦੀ ਏ।
ਜੈ ਖਾਣੇ ਦੀ ਏ।
ਐਂ ਤਾਂ ਕਿਵੇਂ ਕੋਈ ਲੁੱਟ ਪਾਊਗਾ? ਅਸੀਂ ਤੇਰੇ ਨਾਲ ਖੜੇ ਆ, ਹਨਾ ਜੀ?